ਜ਼ਕਰੀਆ ਖਾਨ ਉਹ ਕਹਿੰਦੇ ਵੀ ਬਹੁਤੀਆਂ ਬੁਝਾਰਤਾਂ ਨਾ ਪਾ, ਸੱਚ ਦੱਸ ਕਿੱਥੇ ਰਹਿੰਦੇ ਆ, ਕਿੱਦਾਂ ਦੇ ਦੇਖਦੇ ਆ, ਇਹਨਾਂ ਦੀ ਪਾਵਰ ਕੀ ਆ? ਜਦੋਂ ਐਡੀ ਤਗੜੀ ਪਾਵਰ ਹੋਵੇ, ਸਰਕਾਰ ਦੀ ਨਾ ਚੱਲੇ ਉਹਨਾਂ ਦੇ ਅੱਗੇ, ਤੇ ਫਿਰ ਤੇ ਕੋਈ ਗੱਲਬਾਤ ਹੋਏਗੀ ਨਾ। ਗਿਲਜਿਆਂ ਨੇ ਆਖਿਆ, ਇਹਨਾਂ ਦੀ ਪਾਵਰ ਦੱਸ ਕੀ ਆ, ਇਹਨਾਂ ਨੂੰ ਪਾਵਰ ਮਿਲਦੀ ਕਿੱਥੋਂ, ਇਹ ਦੱਸ। ਫਿਰ ਜ਼ਕਰੀਆ ਖਾਨ ਨੇ ਦੱਸਿਆ ਵੀ ਇਹਨਾਂ ਦੀ ਪਾਵਰ ਮੈਂ ਦੱਸਦਾ। ਪਾਵਰ ਕੀ ਆ? ਕੋਈ ਪਾਵਰ ਨਹੀਂ। ਜਿੱਦਾਂ ਦੇ ਤੁਹਾਡੇ ਸਰੀਰ, ਉਦਾਂ ਦੇ ਇਹਨਾਂ ਦੇ ਹੈ ਨਹੀਂ। ਨਿਹੰਗ ਸਿੰਘਾਂ ਦੇ ਸਰੀਰ ਸੁੱਕੇ ਸੜੇ ਜੇ ਆ। ਜਿਹੜਾ ਰੋਜ਼ ਚੱਲਦਾ, ਚਾਲੇ ਤੇ ਰਹਿੰਦਾ, ਤੁਰ ਫਿਰਦਾ, ਉਹਨੂੰ ਚਮੜੀ ਚਮੜੀ ਜਿਹੜੀ ਚਰਬੀ ਥੋੜੀ ਪੈਣੀ ਆ। ਫਿਰ ਇਹਨੇ ਆਖਿਆ ਵੀ ਇਹਨਾਂ ਦੀ ਖੁਰਾਕ ਕੀ ਆ? ਜਿਹੜੇ ਛੋਲਿਆਂ ਨੂੰ ਘੋੜਿਆਂ ਘੋੜਿਆਂ ਨੂੰ ਖਵਾਉਂਦੇ ਜਿਹੜੇ ਛੋਲੇ, ਉਹਨਾਂ ਨੂੰ ਬਦਾਮ ਕਹਿ ਕੇ ਆਪ ਖਾ ਜਾਂਦੇ, ਇੰਨੀ ਕੁ ਪਾਵਰ ਹੈ। ਇਹਨਾਂ ਦਾ ਪੱਕਾ ਪਿੰਡ ਕੋਈ ਨਹੀਂ, ਘੋੜਿਆਂ ਦੀ ਕਾਠੀ ਇਹਨਾਂ ਦਾ ਆਸਣ ਆ। ਜਿਹੜੇ ਘੋੜੇ ਤੇ ਕੰਬਲ ਪੈਂਦੇ ਆ, ਉਹ ਕੰਬਲ ਆਪਣੇ ਤੇ ਲੈ ਕੇ ਸੌਂ ਜਾਂਦੇ ਆ। ਬਸ ਇੰਨਾ ਕੀ ਕੰਮ ਆ।